ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਇਸ ਵੇਲੇ ਲਵ ਦੇ ਘਰੇ ਆ। ਵਲਟੋਹੇ ਪਿੰਡ ਦੇ ਵਿੱਚ ਲਵ ਦੇ ਘਰੇ ਆ। ਇੱਕ ਸੂਈ ਸਵਾਈ ਝੋਟੀ ਆ ਸੱਜਣੋ, ਤਾਜੀ ਪਲੂਣ ਕੱਟੀ, ਚੰਗਾ ਸਿੰਗ ਸੁੰਗ, ਰੰਗ ਰੂਪ ਸੋਹਣਾ ਤੇ ਇੱਕ ਬੂਰੀ, ਬੂਰੀ ਤਿਲਾਂ ਵਾਲੀ ਵੀ ਆ ਵਿੱਚ ਵਿੱਚ, ਵੇਖਿਓ। ਆਜੋ ਬੂਰੀ ਤੋਂ ਸ਼ੁਰੂ ਕਰਦੇ ਹਾਂ ਆਪਾਂ, ਤੋਰ ਤਾਰ ਕੇ ਵੇਹਣੇ, ਨਾਲੇ ਭਰਾ ਤੋਂ ਰੇਟ ਜਾਣਦੇ ਆ। ਰੇਟ ਵੀਰ ਦੇ ਜਾਇਜ਼ ਹੁੰਦੇ ਆ ਤੇ ਖਰੀਦਣ ਵਾਲੇ ਭਰਾ ਫਿਰ ਸੌਖੀ ਤਰ੍ਹਾਂ ਹੀ ਖਰੀਦਦੇ ਆ, ਇੱਕ ਮਿੰਟ ਲੱਗਦਾ ਤੇ ਪਸ਼ੂ ਆਪੋ ਆਪਣੇ ਟਿਕਾਣਿਆਂ ਤੇ। ਆਜੋ ਲਈਏ ਜਾਣਕਾਰੀ ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ ਤੁਹਾਡਾ। ਧੰਨਵਾਦ। ਲਵ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਆਪੇ Sandhu Dairy Farming ਨੂੰ ਪਿਆਰ ਕਰਦੇ ਸਾਰਿਆਂ ਦਾ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹਨਾ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਪਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।
ਰਾਤ ਚੌਗਣੇ ਤਰੱਕੀ ਦੇ ਗੁਰੂ ਰਾਮਦਾਸ ਚੜ੍ਹਦੀ ਕਲਾ ਜੀ, ਬਹੁਤ ਮਹਾਰਾਜ ਦੀ ਕਿਰਪਾ ਗੁਰੂ ਰਾਮਦਾਸ ਦੀ।
ਤੇ ਹੋਰ ਸੁਣਾ, ਚੜ੍ਹਦੀ ਕਲਾ ਨਾ?
ਆਪਾਂ ਤੁਹਾਨੂੰ ਪਤਾ ਰੇਟ ਰੇਟ ਆਪਣੇ ਜਾਇਜ਼ ਹੁੰਦੇ ਆ। ਇੱਕ ਘੰਟੇ ਦੇ ਵਿੱਚ ਕੁਲਦੀਪ ਸਿੰਘ ਵਿਹਲੇ ਹੋ ਜਾਈਦਾ।
ਮਹਾਰਾਜ ਦੀ ਕਿਰਪਾ ਨਾਲ।
ਮਹਾਰਾਜ ਦੀ ਕਿਰਪਾ ਹੈ, ਬੰਦੇ ਇੱਕ ਨੂੰ ਅੱਜ ਵੀ ਮੱਝ ਮਿਲਣੀ ਆ, ਇੱਕ ਦੋ ਬੰਦਿਆਂ ਨੂੰ ਮੱਝਾਂ ਦੋ ਮਿਲਣੀਆਂ, ਪਰ ਜਿਹੜਾ ਨੰਬਰ ਲੱਗ ਗਿਆ ਲੱਗ ਗਿਆ।
ਹਾਂ, ਤੇ ਐਡਰੈਸ?
ਹਾਂ, ਜਿਹੜੀ ਗੱਲ ਆ। ਐਡਰੈਸ ਆਪਣਾ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਨਾਮ ਮੇਰਾ ਲਵਪ੍ਰੀਤ ਸਿੰਘ। ਮੋਬਾਈਲ ਨੰਬਰ ਨੱਬੇ ਪੰਜ ਸੱਠ ਚੌਂਹਠ ਸੱਤ ਸੋਲਾਂ, ਨੱਬੇ ਪੰਜ ਸੱਠ ਚੌਂਹਠ ਸੱਤ ਸੋਲਾਂ।
ਤੇ ਬੂਰੀ ਮੈਂ ਕਿਹੜਾ ਸੂਆ ਆਪਣੀ?
ਬੂਰੀ ਮੈਂ ਵੀਰ ਜੀ ਉਹਨਾਂ ਦੇ ਦੂਜੇ ਆਖਿਆ, ਪਰ ਕੋਈ ਤੀਜੇ ਮੰਨ ਲਏ, ਕੋਈ ਚੌਥੇ ਮੰਨ ਲਏ, ਭਾਵੇਂ ਆਪਦੀ ਕੋਈ ਸਮਝ ਲਾਵੇ ਕੋਈ।
ਓਕੇ ਰਿਪੋਰਟ ਆ, ਹਨਾ?
ਪਰ ਮੈਂ ਸਾਡੇ ਲਈ ਤੁਸੀਂ ਆਉਂਦੇ ਜੋ ਇੱਧਰ ਤਾਂ ਤੁਹਾਨੂੰ ਭੇਜਦੇ, ਮਈਆਂ ਸਾਡੇ ਪੱਕ ਕੇ ਸੂੰਦੀਆਂ, ਪੰਜਾਂ ਸਾਲਾਂ ਦੀ ਜਾ ਕੇ ਝੋਟੀ ਸੂੰਦੀ ਇੱਧਰ।
ਹਾਂ, ਵਾਕਿਆ ਹੀ।
ਤੇ ਦੂਜੇ ਸੂਏ ਹੋਊਗੀ, ਮੈਂ ਬੰਦੇ ਝੂਠ ਮਾਰਨ ਵਾਲੇ ਨਹੀਂ ਆਪਣਾ।
ਦੂਜੇ ਨਾਲ ਤੀਜੇ ਹੋਊ, ਕੋਈ ਚੱਕਰ ਹੀ ਨਹੀਂ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ, ਇਹ ਕਿਹੜਾ ਕਰਮ ਵਾਲੇ ਨੂੰ।
ਤੇ ਤਿਲਾਂ ਵਾਲੀ ਬੂਰੀ ਆ, ਹਨਾ?
ਕਾਲੇ ਤਿਲਾਂ ਵਾਲੀ ਬੂਰੀ ਆ, ਬੜੇ ਵੀਰ ਮੰਗਦੇ, ਬੜੀ ਫਰਮਾਇਸ਼ ਆਈ ਆਪਾਂ ਨੂੰ। ਤਿਲਾਂ ਵਾਲੀ ਬੂਰੀ ਲੱਭ ਕੇ ਦੋ, ਪਰ ਆਪਾਂ ਚੜਾਉਣੀ ਵੀਡੀਓ ਤੇ ਸਿੱਧੀ ਨਹੀਂ ਦੇਣੀ।
ਠੀਕ ਆ, ਠੀਕ ਆ।
ਇਹ ਚਾਰਜ ਮੈਂ ਇਸ ਕਰਕੇ ਲਿਆਂਦੀ, ਤਿਲੇ ਆ ਕਾਲੇ ਸਾਰੇ।
ਤੇ ਲਵ ਦਿਨ ਕਿੰਨੇ ਲੈ ਜੂ?
ਡੇਢ ਇੰਚ ਜੀ ਹਫ਼ਤੇ ਦੇ ਅੰਦਰ ਅੰਦਰ ਸੂਊਗੀ,
ਹਫ਼ਤੇ ਤੋਂ ਦਸਾਂ ਦਿਨਾਂ ਦੇ ਵਿੱਚ ਵਿੱਚ ਸੂਪ ਹੋਊ।
ਵਿੱਚ ਵਿੱਚ ਸੂਪ ਹੋਊਗੀ, ਆਪਣੀ ਗਰੰਟੀ ਫੁੱਲ।
ਥਣਾ ਥੁਣਾ ਲੋ ਟਿੱਪੀ।
ਤੇ ਗੱਲਾਂ ਹੀ ਪਰੇ ਆ ਤੇ ਅਜੇ ਵੀਰ ਜੀ ਚੀੜ ਆਉਂਦਾ ਸ਼ਹਿਦ, ਅਜੇ ਸ਼ਹਿਦ ਆਉਂਦਾ, ਇੰਨੀ ਮੈਂ ਬੰਦੀ ਨਾ ਥੱਲਿਓ।
ਅੱਛਾ,
ਤੁਸੀਂ ਛੱਡ ਗੱਲ ਦਿਓ, ਜਿਹੜਾ ਵੀ ਕੋਈ ਖੜੂਗਾ ਬੰਦਾ ਮੈਨੂੰ ਸੁੰਦੀ ਮੈਂ ਦੀ ਵੀਡੀਓ ਬਣਾ ਕੇ ਪਾ ਦੇ, ਆਹ ਮੇਲ ਬਣੂਗੀ ਥੱਲਿਓ।
ਠੀਕ ਆ। ਤੇ ਇਹਨੇ ਦੁੱਧ ਕਿੰਨਾ ਇਹਦੇ ਮਾਲਕਾਂ ਨੇ ਦੱਸਿਆ?
ਦੁੱਧ ਵਿੱਚ ਆਪਾਂ ਝੂਠ ਨਹੀਂ ਮਾਰਨਾ, ਆਪਾਂ ਪੰਦਰਾਂ ਸੋਲਾਂ ਕਿਲੋ ਨਹੀਂ ਦੱਸਣਾ। ਇਹਨੇ ਤਾਂ ਮੱਝ ਨੇ ਤੇਰਾਂ ਕਿਲੋ ਦੁੱਧ ਦਿੱਤਾ ਜੇ ਪੱਕਾ ਜਿਹੜਾ ਨੈਟ ਵਾਲਾ, ਭਲਾ ਕਹਿਣ ਨੂੰ ਮੈਂ ਪੰਦਰਾਂ ਕਹਿਦਾ, ਪਰ ਉਹਨਾਂ ਬੰਦੇ ਦੀ ਸਾਂਭ ਨਾਰਮਲ ਹੀ, ਜੇ ਐਤਕੀ ਚੰਗੀ ਵੀ ਕਿਸੇ ਨੇ ਸਾਂਭ ਘੱਤੀ ਮੈਂ ਫਿਰ ਸ਼ਾਇਦ ਜ਼ਿਆਦਾ ਚੌਦਾਂ ਵੀ ਦੇ ਦੇ।
ਅੱਛਾ, ਓਕੇ, ਚੱਲ ਤੋਰ ਕਰਾ ਚੈੱਕ।
ਹਾਂਜੀ,
ਲਓ ਵੀ ਸੱਜਣੋ, ਗੱਲਾਂ ਬਾਤਾਂ ਹੋਈਆਂ ਵੀਡੀਓ ਦੇ ਵਿੱਚ ਵੀਰ ਨਾਲ। ਬੂਰੀ ਦੇ ਘਰੇ ਰੱਖਣ ਦੇ ਚਾਹ ਵਾ, ਖੁਰ
ਫਿਰ ਕਰਮਾਂ ਵਾਲੀ ਚਾਰੂ ਬੜੀ ਆ, ਉਹ ਜਿਹੇ ਥਾਂ ਤੋਂ ਆਈ, ਭੁੱਖੇ ਥਾਂ ਤੋਂ ਆਈ, ਚਾਰੂ ਬੜੀ, ਜੋ ਮਰਜ਼ੀ ਪਾਈ ਆ, ਨੱਪੀ ਕਿੱਲੀਆਂ ਆਉਂਦੀ ਇਹਦੇ।
ਨੀਲੀ ਰਾਵੀ ਦਾ ਵੀ ਪੱਖ ਰੱਖਦੀ ਆ, ਹਨਾ?
ਹਾਂਜੀ ਹਾਂਜੀ, ਇਹ ਤੁਹਾਨੂੰ ਪਤਾ ਸਾਡੇ ਇਧਰ ਪਾਕਿਸਤਾਨੀ ਬਲੱਡ ਲੈਣ ਹੈਗੀ, ਕੋਈ ਗੱਲ ਨਹੀਂ। ਬਾਰਡਰ ਤੇ ਬਾਰਡਰ ਬੜਾ ਲੇਵਾ ਵਿੱਚ ਮਾਰਦੀ ਮੱਝ ਜਿਹੜਾ ਕੋਈ।
ਵਾਕਿਆ ਹੀ ਲੇਵਾ ਤਾਂ ਬਹੁਤ ਬਣਾ ਜੂਗੀ।
ਮੈਂ ਤੁਹਾਨੂੰ ਆਖਿਆ ਭਾਵੇਂ ਮੈਨੂੰ ਸੂਟ ਦੀ ਵੀਡੀਓ ਬਣਾ ਕੇ ਪਾ ਦੇ, ਜੇ ਮੈਂ ਲੇਵਾ ਘੱਟ ਕਰ ਦੂੰਗਾ, ਲੇਵੇ ਵੱਲੋਂ ਕਮਾਲ ਕਰ ਦਿੰਦੀ ਹੈ।
ਨਹੀਂ ਠੀਕ ਆ, ਓਕੇ ਰਿਪੋਰਟ ਰਹੂਗੀ, ਹਨਾ?
ਹਾਂਜੀ, ਉਹਦਾ ਵੀ ਮੋਟੀ ਠੰਡੀ ਧੀਰੀ ਆ, ਠੰਡੀ ਬਹੁਤ ਆ ਇਹ ਕਰਮਾਂ ਵਾਲੀ ਧੀਰੀ, ਜਿੱਥੇ ਮਰਜ਼ੀ ਛਡਾ ਰੱਖ ਛੱਡ ਦੋ, ਇਹ ਥੋੜਾ ਵੀ ਭੱਜ ਜੂਗੀ।
ਹਾਂ, ਝੋਟੀ ਨਵੀਂ ਆ। ਨਹੀਂ ਨਹੀਂ, ਨਵੀਂ ਆ ਝੋਟੀ
ਲੈ ਭਾਵੇਂ ਉੱਤੇ ਰੱਸਾ ਸੁੱਟ ਕੇ ਲਾ ਕੇ ਖਿਲਾਰ ਲਓ, ਇਹ ਉਹੋ ਜਿਹੀ ਨਹੀਂ ਹੈਗੀ। ਮੈਂ ਤੁਹਾਨੂੰ ਪਤਾ ਡੰਗਰ ਜਿਹੜਾ ਲਿਆਉਣਾ ਸ਼ੌਂਕ ਨਾਲ।
ਵਾਕਿਆ ਹੀ।
ਹਾਂ,
ਲਓ ਵੀ ਸੱਜਣੋ, ਕਰ ਲਓ ਚੈੱਕ। ਸੋਲ 'ਚ ਵੀ ਨਿਸ਼ਾਨੀ ਆ, ਜੇ ਕੱਟੀ ਕੁੱਟੀ ਚੰਗੀ ਕਰਮਾਂ ਵਾਲੀ ਦੇਗੀ ਬੂਰੀ।
ਪੂਰਾ ਦਿੰਦੀ ਫਲ ਅੱਗੋਂ ਹੁਣ ਕੁਦਰਤ ਦੇ ਹੱਥ ਵੱਸ ਆ, ਪਰ ਇਹਨਾਂ ਦੇ ਉਹਦੇ ਉਹਨਾਂ ਦੇ ਘਰੇ ਫਲ ਇਹਦਾ ਵੇਚ ਲੈ ਇਹਦਾ ਬੂਰਾ ਹੀ ਫਲ,
ਹਾਂ ਠੀਕ,
ਫਲ ਪੂਰੇ ਦਿੰਦੀ।
ਲੇਵਾ ਭਾਂਡਾ ਚੈੱਕ ਕਰੋ ਸੱਜਣੋ, ਚੰਗਾ ਲੇਵਾ ਬਣਾਓ।
ਲੇਵੇ ਭਾਂਡੇ ਦੀ ਬਹੁਤ ਗੱਲ ਅਜੇ ਤੇ ਬਾਨਾ ਮੈਂ ਨੇ ਅਜੇ ਕੁਲਦੀਪ ਸਿੰਘ ਕੱਖ ਵੀ ਨਹੀਂ ਬਣੀ,
ਹਾਂ, ਦਿਨ ਹਜੇ ਲੈ ਜਾਣੇ ਨੇ।
ਅਜੇ ਅੱਠ ਦਿਨ ਮੈਂ ਨਾ ਕਿਤੇ ਸੂਈ ਨਾ ਤੇ ਗੱਲਾਂ ਹੋਰ ਹੀ ਹੋ ਜਾਣਗੀਆਂ। ਫਿਰ ਜਿਹੜਾ ਅੱਜ ਆਪਾਂ ਭਾ ਦੇਣਾ, ਇਹ ਭਾ ਦੇਣੀ ਲੱਭਣੀ ਫਿਰ।
ਕਿੰਨੇ ਦੀ ਦੇਵਾਂਗੇ ਆਪਾਂ ਅੱਜ?
ਇੱਧਰ ਵੇ ਤੇਲ ਵੇਖ ਤੇ ਕਰਮ ਵਾਲੀ ਦਾ ਵੇਖ ਬਹਾਨਾ ਹੈਗਾ ਕਿ ਨਾ ਲੇਵਾ।
ਵਾਕਿਆ ਹੀ ਕਿੰਨੇ ਦੀ ਭਾ?
ਇਹ ਅੱਜ ਮੁਫਤ ਵਾਲਾ ਹਿਸਾਬ ਹੀ, ਜਿੰਨੇ ਦਾ ਜਿੰਨੇ ਦੀ ਝੋਟੀ ਵਿਕਦੀ ਹੈ ਨਾ, ਉਹਨਾਂ ਮੁੱਲ ਹੀ ਕਰਨਾ ਆਪਾਂ।
ਅੱਛਾ, ਕਿੰਨੇ ਦੀ ਬਾਈ?
ਮੁੱਲ ਪਚਾਸੀ ਹਜ਼ਾਰ।
ਅੱਛਾ, ਕਿੰਨੇ ਦੀ ਦੇ ਦਈਏ?
ਹਾਂ, ਅੱਸੀ ਹਜ਼ਾਰ ਦੀ,
ਹੋਰ
ਅਠੱਤਰ ਹਜ਼ਾਰ ਦੀ।
ਹੁਣ ਹੋਰ ਕਹਿ ਦਿਆਂ ਕੁਛ ਕਿ ਨਹੀਂ?
ਕਹਦੇ ਜੋ ਤੂੰ ਕੁਲਦੀਪ ਸਿੰਘ ਕਹਿੰਦਾ ਕਿ ਆਪਾਂ ਤੇਰੀ ਕਦੇ ਆਖੀ ਮੋੜੀ ਅੱਗੇ, ਭਾਵੇਂ ਘਾਟਾ ਪਵੇ ਭਾਵੇਂ ਵਾਧਾ ਪਵੇ,
ਨਹੀਂ ਦੱਸ ਦੇ ਫਿਰ ਆਪ ਹੀ, ਇਹ ਘਾਟਾ ਕਦ
ਤੂੰ ਦੱਸ ਦੇ ਜੋ ਕਹਿਣਾ ਆਪਾਂ ਦੇ ਦਿੰਨੇ ਆ, ਕਿਉਂਕਿ ਆਪਾਂ ਨੂੰ ਭਾਣਾ ਮਿਲੀ ਆਪਾਂ ਭਾਣਾ ਹੀ ਦੇ ਦੇਣੀ। ਇਹ ਨਹੀਂ ਵੀ ਮੈਂ ਆਖਣਾ ਵੀ ਮੈਨੂੰ ਦਸ ਹਜ਼ਾਰ ਹੀ ਬਚੇ, ਆਪਣਾ ਇਹੋ ਜਿਹਾ ਕੰਮ ਨਹੀਂ ਆ।
ਫਿਰ ਵੀ ਦੱਸ ਦੇ ਮਾੜਾ ਜਿਹਾ।
ਜੇ ਦੋ ਚਾਰ ਵੀ ਬਾਜੂ ਕਦੇ ਕੋਈ ਨਹੀਂ, ਜੋ ਤੂੰ ਕਹਿਣਾ ਕਰ ਦਿੰਨੇ ਆ।
ਨਹੀਂ ਫਿਰ ਵੀ ਪਿਆਰ ਮੁਹੱਬਤ ਇਹ ਨਾ ਦੇ ਦੇ।
ਯਾਰ ਹੋਰ ਛੱਡ ਦਈਏ ਫਿਰ ਤਿੰਨ ਘੱਟ ਅੱਸੀ ਦੀ,
ਕਿੰਨੇ ਦੀ? ਸਤੱਤਰ ਹਜ਼ਾਰ ਦੀ।
ਛਿਹੱਤਰ ਹਜ਼ਾਰ ਦੀ ਲੈ ਜਾਊਗਾ ਕੋਈ ਬੰਦਾ ਜਿਹਦੇ ਕਰਮਾਂ 'ਚ ਹੋਈ।
ਅੱਛਾ, ਕਿਆ ਬਾਤ ਹੈ ਯਾਰ,
ਹਾਂ ਹਾਂ ਨਾ ਪਝੱਤਰ ਦੀ ਦੇਣੀ ਹੂੰ।
ਲੈ ਪੱਕੀ ਗੱਲ ਆ।
ਹਾਂ, ਜਿਹੜੀ ਗੱਲ ਆ, ਇਹ ਤੋਂ ਘੱਟ ਨਹੀਂ ਆਪਾਂ ਦੇਣੀ, ਸਿੱਧੀ ਜਿਹੜੀ ਗੱਲ ਆ।
ਇਹ ਤੂੰ ਘੱਟ ਤਾਂ ਹੁਣ ਰੱਬ ਦਾ ਨਾਂ ਹੀ
ਇਹ ਤੋਂ ਗਾਂਹ ਰੱਬ ਦਾ ਨਾਂ ਹੀ, ਪਝੱਤਰ ਦੀ ਜੇ ਕੋਈ ਮੱਝ ਦੇ ਜੂ ਇਹਦੇ ਨਾਲ ਦੀ ਤੇ ਮੇਰੇ ਤੋਂ ਦਸ ਹਜ਼ਾਰ ਰੁਪਇਆ ਇਨਾਮ ਦਊਂ। ਮੈਨੂੰ ਭਾਣਾ ਵੱਜੀ ਆਪਣੇ ਖੁਦ ਬੰਦੇ ਮੇਰੇ ਸੱਜਣਾ ਕੋਲ ਵੀ, ਉਹਨਾਂ ਮੈਨੂੰ ਬੜੇ ਭਾਣਾ ਦਿੱਤੀ ਆ, ਵੀਡੀਓ ਉਹਨਾਂ ਨੇ ਵੀ ਵੇਖਣੀ ਆ।
ਨਹੀਂ ਦਿੰਦੇ।
ਮੈਂ ਕਿਹਾ ਅਗਲਾ ਕਹੂਗਾ ਕਿਤੇ ਜਾ ਕੇ ਦਸ ਹਜ਼ਾਰ ਨਫਾ ਲੈਂਦੇ, ਇਸ ਕਰਕੇ ਮੈਂ ਦੋ ਹਜ਼ਾਰਾਂ ਦਾ ਰੱਖ ਕੇ ਦੱਸਿਆ। ਵੀਡੀਓ ਉਹਨਾਂ ਬੰਦਿਆਂ ਨੇ ਵੇਖਣੀ ਆ, ਆਪਣਾ ਵੀਡੀਓ ਬਥੇਰੀ ਵੇਖਦੇ ਇੱਧਰੇ। ਕੁਲਦੀਪ ਸਿੰਘ ਇਹਦੇ ਬਿੰਦੀਆਂ ਵੀ ਹੈਗੀਆਂ ਚੱਡੇ ਦੇ ਬੈਕ ਸਾਰੀ ਆਉਣੀ ਮੈਂ
ਵਾਕਈ ਪਝੱਤਰ ਹਜ਼ਾਰ ਦੀ ਹੈ।
ਬਿੰਦੀਆਂ ਵੀ ਫਿਰ ਕਾਲੇ ਪਲਾਏ। ਪਝੱਤਰ ਹਜ਼ਾਰ ਦੀ ਲੁੱਟ ਲਓ, ਮੇਲਾ ਜਿਹੜਾ ਲੁੱਟਿਆ ਜਾਂਦਾ ਅੱਜ।
ਵਾਕਈ ਫੜ ਲਓ ਫੜ ਲਓ,
ਹਾਂ, ਫੜ ਲਓ ਫੜ ਲਓ। ਕੁਲਦੀਪ ਸਿੰਘ, ਅੱਗੇ ਵੀ ਗੁਰੂ ਰਾਮਦਾਸ ਦੀ ਕਿਰਪਾ, ਆਪਾਂ ਝੂਠ ਮਾਰ ਕੇ ਨਹੀਂ ਕਦੀ ਡੰਗਰ ਵੇਚਿਆ। ਸੱਚੀ ਗੱਲ ਦੱਸੀ ਦੀ, ਅੱਗੇ ਵੀ ਮਾਲ ਆਪਣਾ ਘੰਟੇ 'ਚ ਵਿਕਦਾ ਸਾਰਾ।
ਸਹੀ ਹੈ।
ਹਾਂਜੀ, ਤੇ ਅੱਜ ਵੀ ਘੰਟੇ 'ਚ ਵਿਕੂਗਾ।
ਤੇ
ਆ ਲਿਆਂਦੀ ਅੱਜ ਕੱਟੀ ਪਹਿਲਣ, ਵੇਖ ਕੇ ਇੱਧਰ ਜਰਸੀ ਗਾਂ ਵਰਗਾ ਮੂੰਹ ਆ, ਟੋਬਾ ਪੈਂਦਾ ਤੇ ਪਤਲੀ ਬੂਥੀ।
ਹਾਂ, ਟੋਆ ਪੈਂਦਾ ਪਹਿਲਾਂ ਨਾ। ਤੇ ਬੱਚਾ ਕੀ ਹੈ ਤੇ ਕਦੋਂ ਦੀ ਸੂਈ ਆ?
ਕੱਟੀ ਮਗਰੇ ਇਹਨੂੰ ਹਫਤਾ ਹੋ ਗਿਆ ਸੂਈ ਨੂੰ।
ਇੱਕ ਹਫਤਾ ਸੂਈ ਨੂੰ ਹੋ ਗਿਆ, ਕੱਟੀ ਮਗਰ ਆ ਤੇ ਆਪ ਵੀ ਕੱਟੀ ਆ।
ਹਾਂ, ਕ- ਕੱਟੀ ਮਗਰ ਆਪ ਵੀ ਅਜੇ ਕੱਟੀ ਆ ਤੇ ਸਿੰਗੀ ਵੇਖ ਲੱਗੀ ਕੁਲਦੀਪ ਸਿੰਘ, ਸਾਈ ਵੇਖ ਕੱਟੀ ਤੇ ਕਿੰਨੀ ਆ।
ਕਿਆ ਹਾਂ, ਤੇ ਧਾਰਾਂ ਕਿੰਨੀਆਂ ਕਸ਼ਾ?
ਕੁਲਦੀਪ ਸਿੰਘ, ਦੱਸਣ ਨੂੰ ਭਾਵੇਂ ਦਸ ਦਸ ਦਈਏ ਦਸ ਕਿਲੋ, ਜਿਹੜਾ ਮਿੰਤੀ ਵਾਲਾ ਅੱਠ ਕਿਲੋ ਦੁੱਧ ਜਿਹਦੇ ਥੱਲੇ।
ਅੱਠ ਕਿਲੋ ਦੁੱਧ।
ਹਾਂ, ਤੇ ਕੱਟੀ ਗਿਆਰਾਂ ਕਿਲੋ ਦੁੱਧ ਕਰੂਗੀ ਮੇਰੇ ਮੇਰੇ ਹਿਸਾਬ ਨਾਲ ਐਡੀਏ ਨਾਲ, ਕਿਉਂਕਿ ਉਹਨਾਂ ਤਾਜੀ ਕਰਕੇ ਅਜੇ ਲੇਟੀ ਲੂਟੀ ਇਹਨੂੰ ਕੁਝ ਨਹੀਂ ਪਾਇਆ ਨਾ।
ਵਾਕਿਆ ਠੀਕ ਆ।
ਅਜੇ ਕੱਟੀ ਮੈਲੇ ਤੇ ਆਈ, ਜਿੱਦਣ ਕੱਟੀ ਮੈਲੇ ਤੇ ਆਈ ਦੁੱਧ ਗਿਆਰਾਂ ਕਿਲੋ ਕਰ ਜੂਗੀ।
ਤੋਰ ਕਰਾ ਚੱਕ ਇਹਦੀ।
ਹਾਂ, ਕੱਟੀ ਬਹੁਤ ਚੰਗੀ ਹੈ।
ਤੇ ਇਹ ਇੱਕ ਥਣ ਜਿਹਾ ਚੱਕ ਦੀ ਕੀ ਚੱਕਰ ਆ?
ਉਹ ਤੁਹਾਡੇ ਸਾਹਮਣੇ ਹੁਣ ਮੈਂ ਛਿੱਕੀ ਪਾ ਕੇ ਡਿਆ, ਇੱਕ ਥਾਂ ਪੂਰੀ ਚੁੱਕ ਗਈ ਕੱਟੀ, ਦੋ ਚੁੰਗੀ ਥਾਂ ਥੋੜਾ ਨਾ ਬੰਨਣ ਨੂੰ। ਤੇ ਓਕੇ, ਜੇ ਕੋਈ ਬੰਦਾ ਆਵੇ ਇੱਥੇ ਮੈਂ ਲੈਣਾ, ਜੇ ਮੇਰੀ ਮੈਂ ਚੋਣ ਗਲਤ ਨਿਕਲੇ ਦਸ ਹਜ਼ਾਰ ਰੁਪਇਆ ਇਨਾਮ ਦੇ ਕੇ ਘਲਾਊਂ।
ਉਵੇਂ ਓਕੇ ਰਿਪੋਰਟ ਆ ਨਾ? ਠੀਕ ਆ। ਤੇ ਸੂਈ ਕਿੰਨੇ ਦਿਨਾਂ ਦੀ ਆ?
ਹਾਂ, ਜੇ ਧਾਰ ਘਰ ਦਾ ਆਵੇ ਹਫਤਾ ਹੋ ਗਿਆ ਏ।
ਹਫਤੇ ਦੀ ਸੂਈ ਆ,
ਆ ਮੈਂ ਹੁਣ ਬਾਜ਼ਾਰੋਂ ਲਿਆਣ ਕੇ ਛਿੱਕੀ ਪਾਈ ਇਹਨੂੰ, ਛਿੱਕੀ ਨਹੀਂ ਹੈਗੀ ਉਸ ਤਰ੍ਹਾਂ ਮੈਂ ਨੇੜੇ ਬੱਧੀ ਤੇ ਇੱਕ ਥਾਂ ਚੁੰਗੀ ਅਗਲਾ ਤਾਂ ਹੀ ਕੱਟੀ।
ਤਾਂ ਹੀ ਪਸਮੀ ਫਿਰਦੀ ਆ।
ਹਾਂ, ਤਾਂ ਹੀ ਪਸਮੀ ਫਿਰਦੀ, ਨਹੀਂ ਤੇ ਮੈਨੂੰ ਤਾਂ ਤੁਹਾਡਾ ਪਤਾ ਵੀ ਨਹੀਂ ਤੁਸੀਂ ਅੱਜ ਆਉਣਾ ਹੈ।
ਹਾਂ, ਨਹੀਂ ਵਾਕਿਆ ਹੀ ਸਹੀ ਗੱਲ, ਵਾਕਿਆ ਹੀ ਇਹ ਗੱਲ 'ਚ ਕੋਈ ਸ਼ੱਕ ਨਹੀਂ ਸੱਜਣੋ।
ਆਪਣੇ ਤੇ ਅੱਜ ਰੱਬ ਸਬੱਬੀ ਮੇਲ ਹੀ ਹੋਏ ਆ। ਹਾਂ ਹਾਂ, ਮੈਨੂੰ ਨਹੀਂ ਤੁਹਾਡਾ ਪਤਾ ਵੀ ਤੁਸੀਂ ਆਉਣਾ ਵਾ। ਚਲ ਆਪਣੇ ਰੱਬ ਸਬੱਬੀ ਮੇਲ ਹੋਏ ਤੇ ਚੱਲ ਮੰਮੀ ਅੱਜ ਦੋ ਲੈ ਆਂਦੀਆਂ ਉਧਰੋਂ, ਸਵੇਰੇ ਤੜਕੇ ਆਈਆਂ।
ਹਾਂ, ਲਓ ਵੀ ਸੱਜਣੋ, ਪਹਿਲਣ ਕੱਟੀ ਆ ਤੇ ਚੰਗੀ ਆ, ਸੁਥਰੀ ਆ, ਵਿਰਲਾਂ ਵਰਲਾਂ ਦੇ ਹਿਸਾਬ ਨਾਲ ਦੁੱਧ ਪਾਊਗੀ, ਐਵੇਂ ਨਹੀਂ ਸਫਤਾਂ ਕਰੀ ਜਾਂਦਾ ਇਹ ਇਹਦੀਆਂ।
ਕੱਟੀ ਹੁਣ ਵਿਰਲਾਂ ਬੜੀਆਂ ਤੇ ਫਿਰ ਚਵਾਈ ਵੇਖਿਓ,
ਚਵਾਈ ਤਾਂ ਬਹੁਤ ਚੰਗੀ, ਥਣ ਬਹੁਤ ਚੰਗਾ ਲੱਗਾ।
ਜਨਾਨੀ ਚੋਲੇ ਤੇ ਭਾਵੇਂ ਚੋਲੇ ਬੰਦਾ, ਜਿਹੜੀ ਗੱਲ ਕਰਨ ਵਾਲੀ ਝੂਠ ਮਾਰ ਕੇ ਨਹੀਂ ਆਪਾਂ ਕਿਸੇ ਨੂੰ ਦੇਣੀ, ਠੀਕ ਹੈ। ਤੇ ਚੋਣ ਜੇ ਕੱਟੀ ਫੇਰ ਨਿਕਲੂਗੀ ਤੇ ਆਪਾਂ ਦਸ ਹਜ਼ਾਰ ਰੁਪਈਆ ਇਨਾਮ ਦੇ ਘਲਾਵਾਂਗੇ ਕੁਲਦੀਪ ਸਿੰਘ। ਐਡਾ ਚੋਣ ਲੱਗਾ ਕਿ ਹਿਸਾਬ ਨਹੀਂ ਕਿਤੇ ਘੱਟ ਨਹੀਂ ਕਿਤੇ ਵੱਧ ਨਹੀਂ ਕੋਈ ਧਾਰਾ।
ਠੀਕ
ਫਿਰ ਪਹਿਲਾਂ ਕਿਹੜਾ ਬੱਚੇ ਦੀਆਂ ਨਾ, ਬੱਚੇ ਦਾ ਨਹੀਂ ਨਾ ਕਰਦੀਆਂ ਪਹਿਲਾਂ, ਜੇ ਬੱਚੇ ਦਾ ਫਿਰ ਬੜਾ ਕਰਦੀ, ਫਿਰ ਇੱਕ ਜਾਂਦੀ ਸਿੱਧੀ ਬੱਚੇ ਦੇ ਬੜਾ ਕਰਦੀ ਬਹੁਤ ਜ਼ਿਆਦਾ ਬੱਚੇ ਦੇ। ਆ ਜਾ ਪੁੱਤ, ਬੱਚੇ ਦੇ ਤੇ ਮਰ ਮਰ ਜਾਂਦੀ ਆ।
ਠੀਕ ਆ, ਲੈ ਚੱਲ ਬੰਨ ਦੇ।
ਆ ਜਾ ਆ ਜਾ ਪੁੱਤ, ਹਾਂ ਇੰਨੀ ਕੁ ਕੱਟ ਹੀ ਦੇਈ ਹੁਣ ਬੱਚੇ ਦੇ ਨਾਲ।
ਤੇ ਸੱਜਣੋ ਲੇਵਾ ਭਾਂਡਾ ਵੇਖੋ ਝੋਟੀ ਦਾ।
ਹਾਂ, ਫਿਰ ਇੱਕ ਗੱਲ ਹੋਰ ਹੈਗੀ ਇਹਦੇ ਚ ਕੁਲਦੀਪ ਸਿੰਘ, ਗਾਵਾਂ ਵਰਗੀ ਭਰਾ ਨੂੰ ਦਿਹਾੜੀ 'ਚ ਚਾਰ ਵਾਰਾਂ ਚੋਲੋ।
ਠੀਕ ਆ।
ਕੱਲ ਮੈਂ ਕਰਾਂ ਸਵੇਰੇ
ਇਹਦਾ ਰੇਟ ਕੀ ਰਹੂਗਾ?
ਰੇਟ ਵੀ ਇਹਦਾ ਹਿਸਾਬ ਹੀ ਆਪਾਂ ਕਰਨਾ।
ਕਿੰਨੇ ਦੀ?
ਮੁੱਲ ਇਹਦਾ ਵੀ ਪਚਾਸੀ ਹਜ਼ਾਰ ਹੀ ਕਰਦੇ ਆਪਾਂ।
ਉਹਦੇ ਚੋਂ?
ਅੱਸੀ ਦੀ।
ਉਹਦੇ ਚੋਂ?
ਅਠੱਤਰ ਦੀ ਲੈ ਜਾ।
ਹੋਰ?
ਹਾਂ ਨਾ ਪਝੱਤਰ ਦੀ ਹੋਣੀ ਇਹ ਵੀ।
ਇਹ ਵੀ ਡੇਢ ਲੱਖ ਦੀਆਂ ਦੋ।
ਇਹ ਵੀ ਹਾਂ ਨਾ ਪਝੱਤਰ ਦੀ, ਡੇਢ ਲੱਖ ਦੇ ਜੋੜਾ, ਪਰ ਕੋਈ ਮੈਂ ਇੰਨੇ ਦੀ ਦੇਣੀ ਨਹੀਂ ਕਿਸੇ ਵੀ ਬੰਦੇ ਨੇ। ਜੇ ਕੋਈ ਦੇ ਜੂਗਾ ਤੇ ਕਹਿ ਦੇ ਪਝੱਤਰ ਪਝੱਤਰ ਦੀਆਂ ਇਹੋ ਜਿਹੀਆਂ ਝੋਟੀਆਂ ਲੱਭਦੀਆਂ ਕਿਤੇ?
ਠੀਕ ਆ, ਨਹੀਂ ਲੱਭਦੀ।
ਸਿੰਗੀ ਵੇ ਕੱਟੀ ਨੂੰ ਸ਼ਾਹੀ ਵੇਖ।
ਬੰਨ ਦੇ ਪਰੇ ਨੂੰ ਕਰਕੇ ਹੁਣ।
ਹਾਂਜੀ, ਫਿਰ ਇਹ ਨਹੀਂ ਵੀ ਕਿਤੇ ਪਹਿਲਣ ਆ ਵੀ ਟਾਈਮ ਮਿਸ ਕਰ ਜੂਗੀ। ਜਿਹੜੇ ਟਾਈਮ ਤੇ ਸਵੇਰੇ ਚੋਈ ਆ ਨਾ, ਜੇ ਉਸ ਟਾਈਮ ਤੇ ਨਾ ਚੋਈਏ, ਰਿੰਗਦੀ ਫਿਰ ਆਵਾਜ਼ਾਂ ਮਾਰਦੀ ਵੀ ਚੋ ਮੈਨੂੰ।
ਚੰਗੀ ਆ।
ਐਡੀ ਸੀਲ ਕੱਟੀ।
ਲਓ ਵੀ ਸੱਜਣੋ, ਇਹ ਐਨੀਮਲ ਆ ਫੋਰ ਸੇਲ ਵਿਕਾਊ ਪਿੰਡ ਵਲਟੋਹੇ ਦੇ ਵਿੱਚ ਲਵ ਕੋਲੇ। ਬੂਰੀ ਪਝੱਤਰ ਹਜ਼ਾਰ ਦੀ ਤੇ ਕਾਲੀ ਪਝੱਤਰ ਹਜ਼ਾਰ ਦੀ।
ਹਾਂ, ਕਈ ਵੀਰ ਨਾ ਵਿੱਚ ਆਪਾਂ ਨੂੰ ਫੋਨ ਲਾ ਕੇ, ਹੁਣ ਜਿਵੇਂ ਇਹਦਾ ਪਝੱਤਰ ਮੁੱਲ ਕੀਤਾ ਹੈ, ਕਹਿਣਗੇ ਸੱਠ ਲੈਣਾ, ਪੈਂਹਠ ਲੈਣਾ, ਇਹੋ ਜਿਹਾ ਕੰਮ ਨੇ ਵੀ ਆਪਣੇ ਕੋਲ ਹੈਗਾ। ਵੀਰ ਭਰਾ ਉਹ ਆਪਾਂ ਨੂੰ ਫੋਨ ਕਰੇ ਜਿੰਨੇ ਭਰਾ, ਮਤਲਬ ਕਿ ਛੋਟ ਛੱਪਾ ਹੀ ਉਹਦਾ ਮਾਨਤਾ ਨਹੀਂ ਆਪਾਂ ਕਰਨਾ ਵਾ ਮਈਆਂ ਦੇ ਵਿੱਚੋਂ। ਕਈ ਬੰਦੇ ਇਹਦਾ ਪਝੱਤਰ ਮੁੱਲ ਕੀਤਾ, ਪੰਜਾਹ ਸੱਠ ਲੈਣਾ, ਪੈਂਹਠ ਲੈਣਾ, ਇਹੋ ਜਿਹਾ ਬੰਦਾ ਨਾ ਹੀ ਫੋਨ ਕਰੇ ਤੇ ਚੰਗੀ ਗੱਲ ਆ ਵੈਸੇ।
ਧੰਨਵਾਦ ਉਹਦਾ ਵੀ।
ਹਾਂਜੀ।
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।